ਬਾਬਿਓ, ਸਵਾਗਤ ਆ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਅੱਜ ਆਪਾਂ ਚਾਰ ਵਾਲੀ ਮੱਕੀ ਤੇ ਲੱਗਿਆ ਕਰਨ ਸ਼ੁਰੂ ਸਪਰੇਅ। ਇਹ ਆਪਣੀ ਪਹਿਲੀ ਸਪਰੇਅ ਆ ਤੇ ਕਿਹੜੀ ਕਿਹੜੀ ਦਵਾਈ ਪਾਵਾਂਗੇ, ਕਿੰਨੀ ਡੋਜ਼ ਪਾਵਾਂਗੇ, A to Z ਤੁਹਾਨੂੰ ਦੱਸਾਂਗੇ। ਬਸ ਤੁਸੀਂ ਐਂਡ ਤੱਕ ਵੀਡੀਓ 'ਚ ਬਣੇ ਰਹੋ, ਠੀਕ ਹੈ ਜੀ। ਇਹ ਪਹਿਲੀ ਸਪਰੇਅ ਆ ਆਪਣੀ ਚਾਰ ਵਾਲੀ ਮੱਕੀ ਤੇ। ਆ ਜਾਓ ਕਰ ਮੱਕੀ ਚੈੱਕ ਕਰੋਗੇ ਨਾ। ਇਸ ਵਾਰ ਆਪਾਂ ਨੇ ਬੀਜ ਥੋੜਾ ਜਿਹਾ ਬਦਲਿਆਗਾ, ਲਸਮੀ ਦਾ ਬੀਜ ਬੀਜਿਆ ਆਪਾਂ ਨੇ ਐਤਕੀ, ਲਸਮੀ ਦਾ ਨੌ ਸੌ ਨੜਿੰਨਵੇਂ ਅਜੂਬਾ, ਠੀਕ ਹੈ ਜੀ। ਕੱਖ ਕੁੱਖ ਤਾਂ ਐਨ ਜਮਾ ਭੋਰਾ ਨਹੀਂ ਹੈਗੇ ਖੇਤ 'ਚ ਆਪਣੇ 'ਚ, ਠੀਕ ਹੈ ਜੀ। ਤੇ ਬਾਕੀ ਖੇਤ ਫੂਤ ਐਨ ਪੂਰਾ ਬਣਾ ਕੇ ਬੀਜੀ ਸੀ ਮੱਕੀ। ਤੇ ਸਪਰੇਅ ਵਾਲਾ ਸੈਟਅਪ ਆਪਣਾ ਉਹ ਲੱਗਿਆ ਹੋਇਆ ਤੇ ਥੋੜੀ ਜਿਹੀ ਧੁੱਪ ਲੇਟ ਹੋ ਗਏ ਥੋੜਾ ਜਿਹਾ। ਆਹ ਪਟਾ ਆਪਾਂ ਨੇ ਕੱਢਤਾ ਤੇ ਹੁਣ ਉਹ ਦੂਜੇ ਪਟੇ ਤੇ ਸਪਰੇਅ ਕਰਾਂਗੇ। ਤੇ ਆਜੋ ਕਰਾਂ ਜਲਦੀ ਜਲਦੀ ਭਰੀਏ ਢੋਲੀ ਤੇ ਕਰੀਏ ਕੰਮ ਸ਼ੁਰੂ। ਬਿਓ ਸਪਰੇਅ ਦਾ ਕੰਮ ਆਪਣਾ ਐਨ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਪਰ ਕੀ ਕਰੀਏ, ਧੁੱਪੀ ਵਾਲੀ ਆ ਭੈਣ ਦੇਣੀ। ਸੌਂ ਲੱਗੇ ਗੱਡਾ ਡਾਈਆਂ ਤੇ ਕੀਤਾ ਪਿਆ। ਤੇ ਹੁਣ ਬੈਠਿਆਂਗੇ, ਪਾਣੀ ਪੂਣੀ ਪੀਤਾ, ਚਾਹ ਦੀ ਘੁੱਟ ਪੀਨੇ ਆ ਤੇ ਦੇਖਦੇ ਆ ਜੇ ਸਪਰੇਅ ਹੋਈ ਨਹੀਂ, ਪਰ ਜਿਹੜੇ ਆ ਰਹਿ ਗਏ ਆਪਣੇ ਪਟੇ ਇਧਰ ਢਾਬੇ ਵਾਲੇ ਦੋ, ਉਹਨਾਂ ਨੂੰ ਕੱਢਾਂਗੇ ਸ਼ਾਮ ਨੂੰ, ਠੀਕ ਹੈ ਜੀ। ਇੱਧਰ ਆਪਾਂ ਨੇ ਦੋ ਪਟੇ ਕੱਢਤੇ ਆਪਣੇ ਤੇ ਹੁਣ ਡੈਡੀ ਨੂੰ ਪੁੱਛਦੇ ਆ ਵੀ ਕੀ ਕਹਿੰਦਾ ਉਹ, ਠੀਕ ਹੈ ਜੀ। ਸਾਹਮਣੇ ਆਪਾਂ ਬੱਟ ਉਰੇ ਪੈਂਦੀ ਆ, ਇਹ ਦੋ ਪਟੇ ਪਰਲੇ ਕੱਢਤੇ ਆਪਾਂ ਨੇ, ਆਹ ਦੋ ਪਟੇ ਇੱਧਰ ਢਾਬੇ ਵਾਲੇ ਰਹਿ ਗਏ ਆਪਣੇ, ਠੀਕ ਹੈ ਜੀ। ਇਹਨੂੰ ਸ਼ਾਮ ਨੂੰ ਕੱਢਾਂਗੇ ਆਪਾਂ। ਤੇ ਹੁਣ ਘਰ ਨੂੰ ਚੱਲਦੇ ਆ ਕਿਉਂਕਿ ਬਹੁਤ ਜ਼ਿਆਦਾ ਧੁੱਪ ਆ ਗਈ, ਤੁਰੇ ਨਹੀਂ ਜਾਂਦਾ ਹੈਗਾ, ਬੁਰਾ ਹਾਲ ਹੀ ਆ ਕੰਮ ਬਸ। ਤੇ ਪੰਪ ਆਪਣੇ ਕੋਲ ਆ ਤੇ ਉਹ ਸੈਟਅਪ ਆਪਣਾ ਲੱਗਿਆ ਹੋਇਆ ਹੈਗਾ ਉੱਥੇ। ਉਹ ਸਮਾਨ ਨੂੰ ਆਪਾਂ ਕਰਦੇ ਆ ਚੱਕ ਕੇ ਲਿਆਉਂਦੇ ਆ ਜਾਂ, ਠੀਕ ਹੈ ਜੀ। ਉਹ ਪਿਆਗਾ ਬਾਲਟਾ ਪਿਆ, ਨਾਲੇ ਸਟੈਂਡ ਪਿਆ, ਨਹੀਂ ਉਹਨੂੰ ਉੱਥੇ ਹੀ ਰਹਿਣ ਦਿੰਦੇ ਆ, ਆ ਕੇ ਸਪਰੇਅ ਕਰਨੀ ਤਾਂ ਹੈਗੀ ਵੀ ਆਪਾਂ ਨੇ। ਤੇ ਹੁਣ ਚੱਲਦੇ ਆ ਘਰ ਨੂੰ ਆਪਾਂ। ਡੈਡੀ ਆਉਂਦਾਗਾ ਸਕੂਟਰੀ ਲੈ ਕੇ, ਮੇਰਾ ਮੋਟਰਸਾਈਕਲ ਉਹ ਮੋਟਰ ਤੇ ਖੜਾਗਾ, ਉੱਥੇ ਵੀ ਜਾਣ ਦੀ ਹਿੰਮਤ ਹੈ ਨਹੀਂ ਹੁਣ ਤਾਂ। ਬਾਬਿਓ, ਦੁਬਾਰੇ ਫੇਰ ਪਹੁੰਚ ਗਏ ਆਪਾਂ ਮੱਕੀ ਵਾਲੇ ਖੇਤ 'ਚ ਤੇ ਲੱਗਦੇ ਆ ਸਪਰੇਅ ਕਰਨ। ਪੰਜ ਕ ਵੱਜ ਗਏ, ਬਹੁਤ ਘਟ ਗਈ ਅੱਗੇ ਨਾਲੋਂ ਧੁੱਪ ਤੇ ਟੈਂਪਰੇਚਰ ਵੀ ਠੀਕ ਜਿਹਾ ਲੱਗਦਾ ਹੁਣ ਤਾਂ। ਤੇ ਸ਼ੁਰੂ ਕਰਦੇ ਆ ਸਪਰੇਅ ਦਾ ਕੰਮ। ਆਪਣੇ ਉਹ ਸਿਰੇ ਵਾਲੇ ਦੋ ਪਟੇ ਰਹਿੰਦੇ ਨੇ, ਦੋ ਕੱਢ ਦਾਂਗੇ ਹੁਣ, ਕਿਉਂਕਿ ਸਵੇਰੇ ਆਪਣੇ ਯੂਰੀਆ ਪਾ ਕੇ ਇਹ 'ਚ ਪਾਣੀ ਲਾਉਣਾ, ਠੀਕ ਹੈ ਜੀ। ਤੇ ਖਿੱਚਦੇ ਆ ਕੰਮ, ਉਧਰ ਪਿਆ ਆਪਣਾ ਸੈਟਅਪ ਤੇ ਲੱਗੀਏ ਸਪਰੇਅ ਕਰਨ। ਕੀ ਦੇਖੋ ਕਰਾਂ ਐਤਕੀ ਕੱਖ ਕੁੱਖ ਤਾਂ ਐਂ ਦੇਖਣ ਨੂੰ ਨਹੀਂ ਹੈਗਾ, ਡੀਟੀ ਰੋਡਾਂ ਵਰਗੇ, ਸਾਡਾ ਡੀਟੀ ਰੋਡਾਂ ਵਰਗੇ ਫਿੱਟ ਕਰੇ ਪਏ ਨੇ। ਐ ਹੌਲੀ ਹੌਲੀ ਆਉਂਦਾ ਤਜਰਬਾ, ਹੌਲੀ ਹੌਲੀ ਆਉਂਦਾ ਤਜਰਬਾ, ਗੱਲਾਂ ਨਾਲ ਨਹੀਂ ਗੱਲ ਬਣਦੀ। ਹੈਂ ਉਹ ਸਪਰੇਅ ਦਾ ਕੰਮ ਐਨ ਆਪਣਾ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਪਰ ਆ ਛੋਟੇ ਪੰਪ ਨਾਲ ਬਾਈ ਸਪਰੇਅ ਕਰਨੀ ਖਾਲਾ ਜੀ ਦਾ ਬੜਾ ਨਹੀਂ, ਉਹ ਸੌਂ ਲੱਗੇ ਕੰਮ ਨਿਬੜਦਾ ਹੀ ਹੈ ਨਹੀਂ। ਇੱਕ ਇੱਕ ਪਾੜੇ 'ਚ ਦੋ ਦੋ ਵਾਰ ਤੁਰਨਾ ਪੈਂਦਾ ਗਾ। ਪਹਿਲਾਂ ਸਲਾਹ ਸੀ ਵੱਡੇ ਪੰਪ ਨਾਲ ਕਰ ਦਾਂਗੇ ਸਪਰੇਅ, ਅੱਧੇ ਪੌਣੇ ਘੰਟੇ 'ਚ ਨਿਬੇੜ ਦਾਂਗੇ ਕੰਮ, ਪਰ ਕਿਸੇ ਨੇ ਦੱਸਿਆ ਵੀ ਇਹ ਛੋਟੀ ਬਹੁਤ ਆ ਮੱਕੀ, ਜੇ ਸਪਰੇਅ ਛੋਟੇ ਪੰਪ ਨਾਲ ਹੋ ਜੇ ਤੇ ਸੋਨੇ ਦੇ ਸੁਹਾਗੇ ਵਾਲਾ ਕੰਮ ਹੀ ਹੋ ਜੂ, ਵੱਡੇ ਨਾਲ ਉਨੀ ਵਧੀਆ ਦਵਾਈ ਪੈਣੀ ਨਹੀਂ ਹੈਗੀ ਮੱਕੀ ਤੇ, ਕਿਉਂਕਿ ਬੂਟਾ ਹਜੇ ਛੋਟਾ ਹੈਗਾ, ਉਨੀ ਡੋਜ਼ ਮਿਲਣੀ ਨਹੀਂ ਉਹਨੂੰ। ਤਾਂ ਕਰਕੇ ਫਿਰ ਥੋੜਾ ਦੁੱਖ ਤਕਲੀਫ ਕੱਟ ਕੇ ਛੋਟੇ ਨਾਲ ਹੀ ਕੰਮ ਨਿਬੇੜਿਆ। ਬਸ ਇੱਕ ਪਾੜਾ ਰਹਿ ਗਿਆ ਹੁਣ ਤਾਂ ਆਪਣਾ ਕੰਮ ਲੈ ਲਿਆ।
ਨਾ ਕਰਾਤੀ ਉਹ ਸਹੁੰ ਲੱਗੇ। ਐ ਕਰਨੀ ਪੈਂਦੀ ਆ ਇੱਕ ਇੱਕ ਪਾੜੇ ਤੇ ਬਸ। ਤੁਸੀਂ ਲਾ ਲਓ ਕਦੋਂ ਨਿਬੜਿਆ ਕੰਮ, ਚੌਦਾਂ ਵਿੱਘੇ ਥਾਂ। ਪਰ ਕੁਛ ਨਹੀਂ ਹੁੰਦਾ, ਜਦੋਂ ਹੁਣ ਇੰਨਾ ਖਰਚਾ ਵਰਚਾ ਕਰਿਆ ਹੋਇਆ ਸਪਰੇਅ ਕਰਨ, ਕੁਛ ਨਹੀਂ ਹੁੰਦਾ ਵੀ ਐਂ ਕਰਾਂਗੇ ਸੋਚਿਆ। ਚਾਰ ਪੰਜ ਪੰਪ ਸਵੇਰੇ ਕੱਢਤੇ ਸੀਗੇ, ਬਾਕੀ ਆ ਹੁਣ ਵਿਹਲੀ ਆ ਸ਼ਾਮ ਨੂੰ। ਦੁੱਧ ਅੱਜ ਹੋਰ ਮੁੰਡਾ ਲਿਆ ਦੂਗਾ, ਆਪਾਂ ਸਪਰੇਅ ਵਾਲਾ ਕੰਮ ਨਿਬੇੜ ਕੇ ਜਾਵਾਂਗੇ ਜਮਾਂ। ਠੀਕ ਹੈ ਜੀ, ਬਸ ਉਹ ਸਿਰੇ ਵਾਲਾ ਪਾੜਾ ਰਹਿ ਗਿਆ ਆਪਣਾ ਇੱਕ, ਲੈ ਲਿਆ ਕੰਮ। ਉਹ ਘਰੋਂ ਪਾਣੀ ਆ ਗਿਆ ਦੁੱਧ ਵਾਲਾ ਬਣ ਕੇ, ਘਰ ਦੇ ਪੂਰਾ ਖਿਆਲ ਰੱਖਦੇ ਨੇ ਤਾਂ ਵੀ ਮੁੰਡਾ ਸਪਰੇਅ ਕਰਦਾ ਮੋਟਰ ਤੇ। ਤੇ ਹੁਣ ਪੀਂਦੇ ਆ, ਅੰਦਰੋਂ ਲੀਵਰ ਜਿਹਾ ਠੰਡਾ ਕਰਦੇ ਆ ਥੋੜਾ ਜਿਹਾ। ਆ ਜਾਓ ਜੇ ਪੀਣਾ ਸਾਰਿਆਂ ਨੇ, ਹਾਂ ਆ ਜਾਓ ਆ ਜਾਓ ਕਰ। ਤੇ ਉਹ ਦੇਖੋ ਮੱਕੀ ਆਪਣੀ, ਇੱਕ ਪੜਾ ਰਹਿ ਗਿਆ ਆਪਣਾ ਢਾਬੇ ਵਾਲਾ ਬਸ। ਭਾਜੀ ਬਾਬਿਓ ਸਪਰੇਅ ਦਾ ਕੰਮ ਆਪਣਾ ਹੋ ਗਿਆ ਖਤਮ, ਢਾਬੇ ਵਾਲਾ ਜਿਹੜਾ ਪਟਾ ਸੀ ਉਹ ਵੀ ਆਪਾਂ ਨੇ ਕਰਤਾ ਕੰਪਲੀਟ। ਬਾਕੀ ਬਾਬਿਓ ਮੱਕੀ ਦੀ ਦੇਖੋ ਤੁਸੀਂ ਗਰੋਥ ਦੇਖੋ, ਬਾਕੀ ਕੱਖ ਦੇਖੋ, ਹੈਗਾ ਕੋਈ ਕੱਖ ਦੀਂਦਾ ਕੋਈ ਕੱਖ? ਤਜਰਬਾ ਹੌਲੀ ਹੌਲੀ ਆਉਂਦਾ ਬਾਬਿਓ। ਪਿਛਲੀ ਵਾਰ ਉਦੋਂ ਪਿਛਲੀ ਵਾਰ ਇੰਨੇ ਕੱਖ ਸੀ, ਬੁਰਾ ਹਾਲ ਹੀ ਸੀ, ਦੇਖ ਕੇ ਮਨ ਖਰਾਬ ਹੋ ਗਿਆ ਸੀਗਾ ਮੱਕੀ ਨੂੰ। ਹੁਣ ਦੇਖੋ ਉਰੇ ਨਹੀਂ ਕੱਲਾ ਧੁਰ ਤੱਕ ਹੀ ਦੇਖੋ ਦੀਂਦੀਆਂ ਨਾ ਵਿੱਚੋਂ ਐਨ ਚਿੱਟੀਆਂ ਚਿੱਟੀਆਂ। ਲਓ ਜੀ ਆਹ ਢਾਬੇ ਵਾਲਾ ਕਿਆ ਲਾਸਟ ਪਟਾ ਸੀ ਆਪਾਂ ਨੇ, ਇਹ ਵੀ ਕੱਢਤਾ। ਤੇ ਹੁਣ ਸਮਾਨ ਤੱਪੂ ਕਰਦੇ ਆਂ ਆਪਦਾ ਇਕੱਠਾ ਤੇ ਪਹੁੰਚਦੇ ਆਂ ਘਰੇ, ਕਿਉਂਕਿ ਉਧਰ ਕੋਚੀ ਬਾਈ ਲਾਇਆ ਹੋਇਆ ਰੇਹ ਕੱਢਣ, ਤੇ ਉਹਨੂੰ ਜਾ ਕੇ ਮਿਲਦੇ ਆਂ, ਦੇਖਦੇ ਆਂ ਵੀ ਕੀ ਪੋਜੀਸ਼ਨ। ਦੇਖੋ ਜੀ ਕਰਾ ਮੱਕੀ, ਇਹ ਲਸਮੀ ਦਾ ਸੀਡ ਲਾਇਆ ਆਪਾਂ ਨੇ ਐਤਕੀ ਅਜੂਬਾ ਨੌ ਸੌ ਨੜਿਨਵੇਂ। ਦੇਖਦੇ ਆਂ ਵੀ ਕੀ ਇਹਦਾ ਫੀਡਬੈਕ ਆ, ਕੀ ਰਿਜ਼ਲਟ ਹੈ ਇਹਦਾ। ਲਓ ਜੀ ਹੋ ਸੀ ਸਾਹਮਣੇ ਆਪਣੀ ਮੋਟਰ, ਤੇ ਉੱਥੇ ਚੱਲਦੇ ਆਂ ਹੁਣ। ਇੱਥੋਂ ਉਹਦਾ ਸਮਾਨ ਆ ਜਿਹੜਾ ਉਹ ਲੈ ਕੇ ਚੱਲ ਇਕੱਠਾ ਕਰਕੇ ਪਹੁੰਚਦੇ ਆ ਉੱਥੇ। ਸਕੂਟਰੀ ਆਪਾਂ ਇੱਧਰ ਲੈ ਆਏ ਸੀਗੇ, ਆਹ ਖੜੀ ਆ ਜੀ। ਰੌਣੀ ਵੀ ਬਾਬੇ ਆਪਣੀ ਪੂਰੀ ਐਨ ਹੋ ਗਈ ਕੰਪਲੀਟ। ਪਹਿਲਾਂ ਆਪਾਂ ਕੱਢਿਆ ਸੀ ਰੇਹ, ਉਦੋਂ ਬਾਅਦ ਛੱਡਤਾ ਪਾਣੀ, ਰੌਣੀ ਆਪਣੀ ਹੋ ਗਈ ਕੰਪਲੀਟ। ਤੇ ਜਦੋਂ ਸੁੱਕ ਗਈ ਉਦੋਂ ਇਹਨੂੰ ਬਾਹਾਂਗੇ, ਠੀਕ ਹੈ ਜੀ, ਦੱਬ ਕੇ। ਉਹ ਸਪਰੇਅ ਦਾ ਕੰਮ ਆਪਣਾ ਹੋ ਗਿਆ ਖਤਮ। ਚਾਰ ਵਾਲੀ ਮੱਕੀ ਤੇ ਆਪਾਂ ਲੱਗੇ ਹੋਏ ਸੀ ਕਰਨ ਸਪਰੇਅ। ਸਵੇਰੇ ਅੱਠ ਵਜੇ ਸਪਰੇਅ ਕਰਨ ਲੱਗੇ ਸੀ, ਸ਼ਾਮ ਦੇ ਛੇ ਵੱਜ ਗਏ। ਬੈਟਰੀ ਵਾਲੇ ਪੰਪ ਨਾਲ ਆਪਾਂ ਨੇ ਸਪਰੇਅ ਕੀਤੀ ਹੈਗੀ, ਬਾਰਾਂ ਪੰਪ ਲਾਤੇ, ਬਿੱਗਾ ਪੰਪ ਲਾਇਆ, ਠੀਕ ਹੈ ਜੀ। ਪਾਣੀ ਬਾਬੇ ਵੱਧ ਤੋਂ ਵੱਧ ਲਾਇਆ ਕਰੋ, ਪਾਣੀ ਦੀ ਕਿਰਸ ਨਾ ਕਰਿਆ ਕਰੋ, ਕਿਉਂਕਿ ਪਾਣੀ ਨਾਲ ਹੀ ਗੱਲਬਾਤ ਬਣਨੀ ਆ। ਜਿੰਨਾ ਪਾਣੀ ਬੂਟੇ ਤੇ ਪੈ ਜੂ, ਜਿੰਨਾ ਬੂਟਾ ਭਿੱਜ ਜੂਗਾ, ਓਨਾ ਹੀ ਕੰਮ ਕਰੂ ਦਵਾਈ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਦਵਾਈ ਵਰਤੀ ਆ ਉਹ ਦੱਸਣ ਲੱਗਿਆ ਤੁਹਾਨੂੰ, ਬਾਇਰ ਦੀ ਬੈਲਟ ਐਕਸਪਰਟ, ਇਹ ਸੁੰਡੀ ਵਾਸਤੇ ਵਰਤੀ ਆ ਆਪਾਂ ਨੇ। ਬਹੁਤ ਹੀ ਬਾਬੇ ਵਧੀਆ ਰਿਜ਼ਲਟ ਹੈ ਇਹਦਾ, ਠੀਕ ਹੈ ਜੀ, ਬੈਲਟ ਐਕਸਪਰਟ ਦਾ। ਆ ਦੇਖੋ ਬਾਇਰ ਦੀ ਹੈਗੀ ਇਹ। ਤੇ ਇਹਦੇ ਨਾਲ ਆਪਾਂ ਜਿਹੜੀ ਦਵਾਈ ਵਰਤੀ ਆ ਇੱਕ ਜੇਜੂ ਦੀ ਸੀਗੀ ਤਾਕਤ ਵਾਸਤੇ, ਠੀਕ ਹੈ ਜੀ। ਟਰਾਈਕੋਨਲ ਸਾਲਟ ਹੈ ਇਹਦੇ ਵਿੱਚ ਜ਼ੀਰੋ ਪੁਆਇੰਟ ਇੱਕ, ਆ ਦੇਖ ਲਓ, ਬੋਨਸ ਏਐਫ ਜੇਜੂ ਦੀ ਆ ਬਾਬਿਓ, ਇਹ ਤਾਕਤ ਵਾਸਤੇ ਫਰਟੀਲਾਈਜ਼ਰ ਸੀਗਾ, ਬਹੁਤ ਹੀ ਵਧੀਆ ਰਿਜ਼ਲਟ ਇਹਦਾ ਗਾ। ਮੱਕੀ ਵਾਸਤੇ ਸਪੈਸ਼ਲ ਆ ਇਹ ਦਵਾਈ, ਆਹ ਬਹੁਤ ਲੱਗਦੀ ਆ ਮੱਕੀ ਨੂੰ ਤਾਂ, ਇਹ ਘਿਓ ਵਾਲਾ ਕੰਮ ਹੀ ਹੈਗਾ। ਠੀਕ ਹੈ ਜੀ। ਤੇ ਬਾਬਿਓ, ਅੱਜ ਵਾਲੀ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਜੇ ਤਾਂ ਤੁਸੀਂ ਇਹ ਵੀਡੀਓ YouTube channel ਤੇ ਦੇਖਦੇ ਹੋ ਤਾਂ ਪਲੀਜ਼ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਸੀਂ ਦੇਖਦੇ ਹੋ Facebook page ਤੇ ਤਾਂ Facebook page ਨੂੰ ਫੋਲੋ ਜ਼ਰੂਰ ਕਰਿਓ। ਸੋ ਵੀਰ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਯਾਰ, ਕਮੈਂਟ ਕਰਕੇ ਦੱਸਿਆ ਕਰੋ। ਠੀਕ ਹੈ ਜੀ। ਕੁਛ ਸਾਨੂੰ ਨਹੀਂ ਪਤਾ ਹੈਗਾ, ਦੱਸੋ ਸਾਨੂੰ ਵੀ, ਤੁਹਾਡਾ ਸਹਿਯੋਗ ਸਾਨੂੰ ਪੂਰਾ ਚਾਹੀਦਾ, ਫੇਰ ਹੀ ਗੱਲਬਾਤ ਟਿਕਾਣੇ ਲੱਗਣੀ ਆ। ਠੀਕ ਆ, ਫੇਰ ਹੀ ਗੱਡਾ ਡਾਈਆਂ ਤੇ ਹੋਣਾ। ਸੋ ਵੀਰ ਬਣ ਕੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਧੰਨਵਾਦ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।